ਮਿੱਤਰੋ, ਕੀ ਹਾਲ ਆ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋਵੋਗੇ।
ਉਹ ਗਾਂ ਤੇ ਹੋਈ ਕਰੀ ਜਾਂਦੀ।
ਤੇ ਮੌਸਮ ਵਧੀਆ ਸੀਗਾ। ਅੱਜ ਘੋੜੀ ਆਪਾਂ ਸਕੂਲ ਵਿੱਚ ਆਪਣੇ ਇੱਕ ਸਕੂਲ ਗਰਾਊਂਡ 'ਚ ਲੈ ਗਏ ਸੀਗੇ। ਤੇ ਬਾਕੀ ਤੁਸੀਂ ਦੇਖੋ ਯਾਰ, ਬੱਚਾ ਬਹੁਤ ਜ਼ਿਆਦਾ ਆਨੰਦ ਮਾਣ ਰਿਹਾ ਘੋੜੀ ਤੇ ਬਹਿ ਕੇ। ਅਜੇ ਤਕਰੀਬਨ ਬੱਚੇ ਦੀ ਉਮਰ 8 ਕੁ ਸਾਲ ਦੀ ਆ ਤੇ ਇੰਨਾ ਜ਼ਿਆਦਾ ਲਗਾਵ ਕਰਦਾ ਨਾ ਘੋੜੀ ਦਾ, ਬਹੁਤ ਜ਼ਿਆਦਾ ਬਾਹਲਾ ਪਿਆਰ ਕਰਦਾ।
ਇੱਧਰ ਲਿਆ
ਨਹੀਂ ਬਾਈ, ਆਪਾਂ ਘੋੜੀ ਕਈ ਵਾਰੀ ਲਈ ਜਾਂਦੇ ਹੁੰਦੇ ਨਾ, ਅਗਲਾ ਕਹਿੰਦਾ, ਪਹਿਲਾਂ ਤਾਂ ਕਹਿੰਦਾ ਕੋਈ ਯਾਰ ਮੈਂ ਝੂਟਾ ਲੈਣਾ ਘੋੜੀ ਤੇ, ਆਪਾਂ ਕਹਿੰਦਾ ਵੀ ਲੈ ਲੈ ਯਾਰ ਝੂਟਾ, ਤਾਂ ਬਾਅਦ 'ਚ ਅਗਲਾ ਕਹਿੰਦਾ ਯਾਰ ਮੈਨੂੰ ਤਾਂ ਡਰ ਲੱਗਦਾ।
ਆ ਲਿਆ। ਪਰਾਂ ਮੋੜ ਲੈ, ਮੋੜ ਪਰਾਂ, ਪਰਾਂ ਨਹੀਂ, ਮੋੜ ਪਰਾਂ ਨਹੀਂ।
ਇਹ ਨਿੱਕਾ ਜਿਹਾ ਬੱਚਾ ਯਾਰ ਜਮੀ ਨੀ ਡਰਦਾ, ਜਿਵੇਂ ਮਰਜ਼ੀ ਘੋੜੀ ਉੱਡੀ ਜਾਵੇ, ਕੋਈ ਚੱਕਰ ਹੀ ਨਹੀਂ ਹੈਗਾ। ਕੋਈ ਤਾਂ ਜਾਨਵਰ ਰੱਖ ਕੇ ਆਪਣਾ ਡਿਪਰੈਸ਼ਨ ਦੂਰ ਕਰ ਰਿਹਾ, ਕੋਈ ਕਿਵੇਂ।
ਲਿਆ ਇੱਧਰ ਮੋੜ ਕੇ।
ਤੇ ਬਾਕੀ ਤੁਸੀਂ ਦੇਖੋ ਵੀ ਸਾਰਿਆਂ ਨਾਲੋਂ ਵਧੀਆ ਡਿਪਰੈਸ਼ਨ ਦੂਰ ਕਰਨ ਦਾ ਯਾਰ ਮੈਨੂੰ ਤਾਂ ਇੱਕੋ ਇੱਕ ਤਰੀਕਾ ਹੀ ਲੱਗਦਾ ਕਿ ਜਾਨਵਰਾਂ ਨਾਲ ਪਿਆਰ ਪਾਓ।
ਤੈਨੂੰ ਵੱਧ ਪਤਾ। ਉਰੇ ਆ।
ਜਿੰਨਾ ਆਪਾਂ ਜ਼ਿਆਦਾ ਜਾਨਵਰਾਂ ਨਾਲ ਪਿਆਰ ਪਾਵਾਂਗੇ, ਓਨੀ ਆਪਾਂ ਸੈੱਟ ਰਹਾਂਗੇ। ਬਾਕੀ ਤੁਸੀਂ ਮੇਰੇ ਤੋਂ ਸਿਆਣੇ ਹੋ
ਮੋੜ ਕੇ ਲਿਆ ਕੇ ਇੱਥੇ।
ਤੇ ਬਾਬਾ ਕਿਰਪਾ ਕਰੇ।
ਇੱਥੇ ਇੱਥੇ।
ਆਪਾਂ ਇਹ ਹਜੇ ਪਹਿਲੀ ਘੋੜੀ ਲਿਆਂਦੀ ਹੈ, ਪਹਿਲਾਂ ਹੁੰਦੀ ਹੈ ਇਹ ਘੋੜੀ ਮੇਰੇ ਬਾਪੂ ਜੀ ਕੋਲੇ, ਹੁਣ ਆਪਣੇ ਪਹਿਲੀ ਘੋੜੀ, ਬਾਬਾ ਕਿਰਪਾ ਕਰੇ ਆਪਾਂ ਇੱਕ ਹੋਰ ਵਧੀਆ ਬਛੇਰਾ ਨਸਲ ਦਾ ਲਿਆਵਾਂਗੇ। ਤੇ ਬਹੁਤ ਸਿਆਣੀ ਘੋੜੀ ਹੈ ਜੁਗਨੀ ਯਾਰ, ਜਿਵੇਂ ਮਰਜ਼ੀ ਬੱਚੇ ਚੜ੍ਹੀ ਜਾਣ ਇਹਦੇ ਉੱਤੇ, ਕੋਈ ਚੱਕਰ ਹੀ ਨਹੀਂ ਹੈਗਾ। ਸਿਆਣੇ ਨਾਲ ਸਿਆਣਿਆਂ ਵਰਗੀ ਆ, ਬੱਚਿਆਂ ਨਾਲ ਬੱਚਿਆਂ ਵਰਗੀ ਆ, ਬਹੁਤ ਸਿਆਣੀ ਘੋੜੀ ਹੈਗੀ। ਬੁੜੀਆਂ ਹੀ ਕੱਖ ਕੁੱਖ ਪਾ ਦਿੰਦੀਆਂ ਨੇ ਯਾਰ, ਕੋਈ ਐ ਨਹੀਂ ਮੰਨਦੀ ਹੈਗੀ ਜਾਂ ਵੀ ਲੱਤ ਚੱਕ ਜੂਗੀ, ਜਮੀ ਨਹੀਂ।
ਸਾਹਮਣੇ ਨਿਗਾਹ ਰੱਖਿਆ ਕਰ, ਹੋਰ ਉੱਧਰ ਬੂਥੜ ਚੱਕੀ ਖੜੀ ਆ ਉੱਧਰ।
ਆਹ ਦੇਖੋ ਹੁਣ ਤੁਸੀਂ, ਜਵਾਕ ਜਿਵੇਂ ਮਰਜ਼ੀ ਲਈ ਜਾਂਦਾ, ਕੋਈ ਐ ਨਹੀਂ ਹੈਗਾ।
ਉੱਧਰ ਕੀ ਆ? ਇੱਧਰ ਮੋੜ,
ਜਵਾਕ ਜਿੱਧਰ ਮੋੜ ਦਿੰਦਾ ਉੱਧਰ ਹੀ ਮੁੜ ਪੈਂਦੀ ਹੈਗੀ, ਐ ਨਹੀਂ ਹੈਗੀ ਵੀ ਉੱਡ ਵੀ ਲੈਂਦੀ ਆ, ਰੁਕ ਵੀ ਜਾਂਦੀ ਆ, ਆਪ ਵੀ ਇੰਜੋਏ ਕਰ ਰਹੀ ਆ ਤਾਂ ਬੱਚੇ ਨੂੰ ਵੀ ਇੰਜੋਏ ਕਰਾ ਰਹੀ ਆ।
ਮੋੜ ਲੈ।
ਤੇ ਬਾਕੀ ਤੁਸੀਂ ਦੇਖੋ ਯਾਰ, ਐ ਨਹੀਂ ਹੈਗਾ ਵੀ ਜਵਾਕ ਨੂੰ ਵੱਧ ਭੜਕਾਉਂਦੀ ਹੋਊਗੀ, ਐ ਹੌਲੀ ਹੌਲੀ ਯਾਰ ਇਹ ਵੀ ਚੱਲਦੀ ਆ ਆਪਦੇ ਕੋਲੇ।
ਉਰਾ ਮੋੜ, ਉਰਾ ਮੋੜ। ਹੱਥ ਪਾਉਣ ਦੀ ਤਾਂ ਹੋ ਜਾਂਦੀ ਆ ਵੀ ਮੈਂ ਡਿੱਗਣਾ ਪਵੇ।
ਆਹ ਦੇਖੋ ਤੁਸੀਂ, ਆਹ ਥੋੜ੍ਹੀ ਜਿਹੀ ਮੱਖੀ ਸੀਗੀ, ਮੱਖੀ ਕਰਕੇ ਕਰਦੀ ਸੀ ਇਹ। ਬੱਦਲ ਜਿਹੇ ਹੋਏ ਪਏ ਸੀਗੇ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਪੈਂਦੀਆਂ ਸੀਗੀਆਂ।
ਪਰਾਂ ਮੋੜ, ਪਰਾਂ ਮੋੜ, ਪਰਾਂ।
ਆਹ ਦੇਖੋ ਭੱਜ ਲਈ, ਰੁਕ ਗਈ, ਰੁਕ ਗਈ, ਆਪੇ ਰੁਕ ਗਈ।
ਮੋੜ ਲੈ, ਮੋੜ ਲੈ, ਮੋੜ ਲੈ।
ਦੇਖੋ ਤੁਸੀਂ,
ਹਾਂ, ਇਹ ਕਿਵੇਂ ਕਰਿਆ ਤੂੰ?
ਐ ਨਹੀਂ ਹੈਗੀ ਵੀ ਯਾਰ ਜਵਾਕ ਨੂੰ ਕੋਈ ਨੁਕਸਾਨ ਪਹੁੰਚਾਊਗੀ।
ਮੋੜ ਲੈ, ਮੋੜ ਲੈ, ਮੋੜ ਲੈ।
ਬਹੁਤ ਵਧੀਆ ਯਾਰ।